ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Shiromani Akali Dal ਦੇ ਵਿੱਚ ਕੀ ਚੱਲ ਰਿਹਾ ਹੈ? ਇੱਕ ਪਾਸੇ Shiromani Akali Dal ਦੇ ਵਿੱਚੋਂ ਕਈ ਵੱਡੇ ਸਿਆਸਤਦਾਨ ਦੂਜੀਆਂ ਪਾਰਟੀਆਂ ਵਿੱਚ ਚਲੇ ਗਏ, ਚਾਹੇ ਉਹ ਭਾਰਤੀ ਜਨਤਾ ਪਾਰਟੀ ਹੋਵੇ, ਚਾਹੇ ਉਹ ਕਾਂਗਰਸ ਪਾਰਟੀ ਹੋਵੇ, ਚਾਹੇ ਆਮ ਆਦਮੀ ਪਾਰਟੀ ਹੋਵੇ। ਯਾਨੀ ਕਿ 2007 ਤੋਂ ਲੈ ਕੇ 2017, 17 ਤੋਂ ਲੈ ਕੇ 22 ਅਤੇ 22 ਤੋਂ ਲੈ ਕੇ ਹੁਣ 24 ਤੱਕ ਅਨੇਕਾਂ ਆਗੂ Shiromani Akali Dal ਨੂੰ ਅਲਵਿਦਾ ਕਹਿ ਕੇ ਅਲੱਗ-ਅਲੱਗ ਪਾਰਟੀਆਂ ਵੱਲ ਕੂਚ ਕਰ ਗਏ। ਉਹਨਾਂ ਵੱਲੋਂ ਉਹ ਮੰਤਰੀ ਵੀ ਬਣੇ, ਉਹਨਾਂ ਵੱਲੋਂ ਪਾਰਟੀਆਂ ਵੱਲੋਂ ਉਹ ਵਿਧਾਇਕ ਵੀ ਬਣੇ। ਲੇਕਿਨ ਇੱਧਰ ਪਹਿਲਾਂ ਬੜੀ ਵੱਡੀ ਗਲਤੀ ਕੀਤੀ ਸੀ Shiromani Akali Dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ। ਅੱਜ ਤੋਂ 2 ਦਿਨ ਪਹਿਲਾਂ ਵੱਡੀ ਮੀਟਿੰਗ ਬੁਲਾਈ ਗਈ। ਵੱਡੀ ਮੀਟਿੰਗ ਦੇ ਵਿੱਚ ਪੰਜਾਬ ਦੇ ਲੋਕਾਂ ਨੇ, ਪੰਥਕ ਲੋਕਾਂ ਨੇ ਸੋਚਿਆ ਹੋਵੇਗਾ ਬਲਵਿੰਦਰ ਸਿੰਘ ਭੂੰਦੜ ਅਤੇ ਡਾਕਟਰ ਦਲਜੀਤ ਸਿੰਘ ਚੀਮਾ ਨੇ ਜਿਹੜੇ ਇਹਨਾਂ ਵੱਲੋਂ Shiromani Akali Dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਕਰ ਲਿਆ ਜਾਵੇਗਾ ਅਤੇ ਜਿਨ੍ਹਾਂ ਨੇ ਇਮੋਸ਼ਨਲ ਹੋ ਕੇ ਸੁਖਬੀਰ ਸਿੰਘ ਬਾਦਲ ਦੇ ਹੱਕ ਵਿੱਚ ਅਸਤੀਫੇ ਦਿੱਤੇ ਸੀ, ਉਹਨਾਂ ਦੇ ਵੀ ਮਨਜ਼ੂਰ ਕੀਤੇ ਜਾਣਗੇ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗੁਰੂ ਘਰ ਦੇ ਵਜ਼ੀਰ ਗਿਆਨੀ ਰਘਬੀਰ ਸਿੰਘ ਦਾ ਵੱਡਾ ਹੁਕਮ ਸੀ, ਨਜ਼ਰ ਅੰਦਾਜ਼ ਕੀਤਾ ਗਿਆ। ਭਾਵੇਂ ਜਿਹੜੇ ਐਸਜੀਪੀਸੀ ਕਮੇਟੀ ਦੇ ਮੈਂਬਰ ਨੇ, ਉਹਨਾਂ ਵੱਲੋਂ ਅੱਜ ਬੜਾ ਵੱਡਾ ਵਿਰੋਧ ਕੀਤਾ ਗਿਆ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਬਲਵਿੰਦਰ ਸਿੰਘ ਭੂੰਦੜ ਵੀ ਸੁਖਬੀਰ ਸਿੰਘ ਬਾਦਲ ਵਾਲੇ ਰਾਹਾਂ ਉੱਤੇ ਚੱਲੇ ਹੋਏ ਨੇ। ਇਹ ਤੋਹੀਨ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਦੂਸਰੇ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ। ਇੱਧਰ ਪਤਾ ਨਹੀਂ ਕਿਹਨੇ ਇਹ ਮਤਾ ਪਾਸ ਕੀਤਾ ਹੈ, ਲੇਕਿਨ ਬਲਵਿੰਦਰ ਸਿੰਘ ਭੂੰਦੜ ਨੇ ਅੱਜ ਵੱਡਾ ਬਿਆਨ ਜਾਰੀ ਕੀਤਾ ਹੈ। ਉਹਨਾਂ ਨੇ ਕਿਹਾ ਕਿ ਜੇਕਰ Shiromani Akali Dal ਨੂੰ ਛੱਡ ਕੇ ਲੰਮੇ ਸਮੇਂ ਤੋਂ ਕਿਸੇ ਹੋਰ ਪਾਰਟੀ ਵਿੱਚ ਗਿਆ ਹੈ, ਉਸ ਦਾ ਮੋਸਟ welcome ਕੀਤਾ ਜਾਵੇਗਾ, ਉਹ Shiromani Akali Dal ਦੇ ਵਿੱਚ ਵਾਪਸ ਆ ਸਕਦਾ ਹੈ, ਯਾਨੀ ਕਿ ਘਰ ਵਾਪਸੀ ਕਰਾਉਣਗੇ। ਜਿਸ ਤਰ੍ਹਾਂ ਬਾਕੀ ਪਾਰਟੀਆਂ, ਖਾਸ ਕਰਕੇ ਜੇ ਗੱਲ ਕਰੀਏ ਕਾਂਗਰਸ ਪਾਰਟੀ ਦੀ, ਉਹ ਜਿਹੜੇ ਰੁੱਸ ਕੇ ਗਏ ਚਲੇ ਸੀ ਲੋਕ ਸਭਾ ਦੀਆਂ ਚੋਣਾਂ ਜਾਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਉਹਨਾਂ ਨੂੰ ਮਨਾਉਣ ਦੇ ਵਿੱਚ ਲੱਗੇ ਹੋਏ ਨੇ ਰਾਜਾ ਵੜਿੰਗ, ਦੂਸਰੇ ਪਾਸੇ ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਸਿੰਘ ਚੰਨੀ ਅਤੇ ਸੁਖਜਿੰਦਰ ਸਿੰਘ ਰੰਧਾਵਾ ਤੇ ਵਿਰੋਧ ਕਰ ਰਹੇ ਨੇ ਕਿ ਜਿਹੜੇ ਮਾੜੇ ਸਮੇਂ ਦੇ ਵਿੱਚ ਪਾਰਟੀ ਦਾ ਸਾਥ ਛੱਡ ਦਿੰਦੇ ਨੇ, ਉਹਨਾਂ ਦੀ ਕੋਈ ਥਾਂ ਨਹੀਂ ਕਾਂਗਰਸ ਪਾਰਟੀ ਵਿੱਚ। ਇੱਧਰ ਬਲਵਿੰਦਰ ਸਿੰਘ ਭੂੰਦੜ ਵੱਲੋਂ ਚਾਹੇ ਉਹ ਸੁੱਚਾ ਸਿੰਘ ਜ਼ਲੰਗਾ ਹੋਵੇ, ਚਾਹੇ ਉਹ ਸਿਕੰਦਰ ਸਿੰਘ ਮਲੂਕਾ ਹੋਵੇ, ਚਾਹੇ ਉਹ ਰਵੀ ਕਿਰਨ ਕਾਹਲੋਂ ਹੋਵੇ, ਚਾਹੇ ਉਹ ਸੋਹਣ ਸਿੰਘ ਠੰਡਲ ਹੋਵੇ, ਚਾਹੇ ਉਹ ਮਨਪ੍ਰੀਤ ਬਾਦਲ ਹੋਵੇ ਤੇ ਚਾਹੇ ਉਹ ਪਰਵਿੰਦਰ ਢੀਂਡਸਾ ਅਤੇ ਸੁਖਦੇਵ ਸਿੰਘ ਢੀਂਡਸਾ ਹੋਣ, ਯਾਨੀ ਕਿ ਸਾਰਿਆਂ ਨੂੰ ਖੁੱਲ੍ਹਾ ਸੱਦਾ ਦੇ ਦਿੱਤਾ ਹੈ ਕਿ ਤੁਸੀਂ ਆਪਣੀ ਮਾਂ ਪਾਰਟੀ ਯਾਨੀ ਕਿ Shiromani Akali Dal ਦੇ ਵਿੱਚ ਘਰ ਵਾਪਸੀ ਕਰੋ। ਇਹ ਕਿਹਦੇ ਕਹਿਣ ਤੇ ਫੈਸਲਾ ਅੱਜ Shiromani Akali Dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ ਲਿਆ ਹੈ, ਇਹ ਬਲਵਿੰਦਰ ਸਿੰਘ ਭੂੰਦੜ ਆਉਣ ਵਾਲੇ ਦਿਨਾਂ ਦੇ ਵਿੱਚ ਦੱਸਣਗੇ। ਲੇਕਿਨ ਕਿਉਂਕਿ Shiromani Akali Dal ਤਿੱਤਰ ਬਿੱਤਰ ਜ਼ਰੂਰ ਹੋਇਆ ਹੈ 2017 ਤੋਂ ਬਾਅਦ 2024 ਤੱਕ, ਯਾਨੀ ਕਿ ਵੋਟ ਬੈਂਕ ਵਧਿਆ ਨਹੀਂ, ਵੋਟ ਰੇਸ਼ੋ ਘਟਿਆ ਹੈ। ਇਸ ਲਈ ਹੁਣ ਇੱਕ ਵੱਡੀ ਮੁਹਿੰਮ ਚਲਾਈ ਜਾਵੇਗੀ ਬਲਵਿੰਦਰ ਸਿੰਘ ਭੂੰਦੜ ਵੱਲੋਂ ਕਿ ਜਿੰਨੇ ਵੀ ਰੁੱਸੇ ਹੋਏ ਟਕਸਾਲੀ ਆਗੂ ਨੇ Shiromani Akali Dal ਦੇ, ਸਾਬਕਾ ਪ੍ਰਧਾਨ, ਜਥੇਦਾਰ ਸਾਹਿਬਾਨ ਜਾਂ ਵਰਕਰ, ਉਹ ਸਾਰਿਆਂ ਨੂੰ ਫਿਰ ਦੁਬਾਰਾ ਘਰ ਯਾਨੀ ਕਿ Shiromani Akali Dal ਦੇ ਵਿੱਚ ਵਾਪਸ ਲਿਆਂਦਾ ਜਾਵੇਗਾ। ਇਹ ਵੱਡਾ ਬਿਆਨ ਬਲਵਿੰਦਰ ਸਿੰਘ ਭੂੰਦੜ ਨੇ ਦਿੱਤਾ। ਬਲਵਿੰਦਰ ਸਿੰਘ ਭੂੰਦੜ ਨੇ ਕਿਹਾ ਕਿ ਉਹਨਾਂ ਦਾ ਮੈਂ ਸਵਾਗਤ ਕਰਾਂਗਾ।